ਪੂਰੇ ਦੇਸ਼ ਭਾਰਤ ਦੇ ਨਾਗਰਿਕਾਂ ਲਈ ਵੱਡੀ ਚੇਤਾਵਨੀ ਤੇ ਅਲਰਟ ਵਾਲੀ ਖਬਰ ਹੈ। ਭਾਰਤੀ ਚੋਣ ਕਮਿਸ਼ਨ ਵੱਲੋਂ ਦੇਸ਼ ਦੇ ਕਈ ਸੂਬਿਆਂ ਵਿੱਚ ਐਸ I R ਯਾਨੀ ਕਿ ਸਪੈਸ਼ਲ ਇੰਟੈਂਸਿਵ ਰਿਵੀਜ਼ਨ ਸ਼ੁਰੂ ਕਰ ਦਿੱਤੀ ਗਈ ਹੈ। ਚੋਣ ਕਮਿਸ਼ਨ ਦਾ ਦਾਅਵਾ ਹੈ ਕਿ ਐਸ I R ਦੇ ਜ਼ਰੀਏ ਅਠਾਰਾਂ ਸਾਲ ਦੀ ਉਮਰ ਦੇ ਨੌਜਵਾਨਾਂ ਦੀਆਂ ਵੋਟਾਂ ਬਣਾਈਆਂ ਜਾ ਰਹੀਆਂ ਹਨ। ਦੇਸ਼ ਵਿੱਚ ਰਹਿਣ ਵਾਲੇ ਗੈਰ ਕਾਨੂੰਨੀ ਭਾਰਤੀਆਂ ਦੀ ਪਛਾਣ ਕਰਕੇ ਉਹਨਾਂ ਨੂੰ ਵੋਟਰ ਸੂਚੀ ਚੋਂ ਕੱਢਿਆ ਜਾ ਰਿਹਾ ਹੈ ਤੇ ਇਹ ਹੋਰ ਵੀ ਅਹਿਮ ਬਦਲਾਅ ਕੀਤੇ ਜਾ ਰਹੇ ਹਨ। ਹੋਰ ਵੀ ਜਾਣਕਾਰੀਆਂ ਜਿਹੜੀਆਂ ਹੈਗੀਆਂ ਇਕੱਠੀਆਂ ਕੀਤੀਆਂ ਜਾ ਰਹੀਆਂ ਨੇ, ਪਰ ਚੋਣ ਕਮਿਸ਼ਨ ਦੀ ਇਸ ਮੁਹਿੰਮ ਨੂੰ ਕੁਝ ਠੱਗਾਂ ਨੇ ਠੱਗੀ ਦਾ ਹਥਿਆਰ ਵੀ ਬਣਾ ਲਿਆ ਹੈ। ਜੇ ਤੁਸੀਂ ਇਸ ਠੱਗੀ ਬਾਰੇ ਨਾ ਜਾਣਿਆ ਤਾਂ ਅਗਲਾ ਸ਼ਿਕਾਰ ਤੁਸੀਂ ਵੀ ਹੋ ਸਕਦੇ ਹੋ। ਤੁਹਾਡਾ ਕੋਈ ਵੀ ਬੈਂਕ ਖਾਤਾ ਖਾਲੀ ਹੋ ਸਕਦਾ ਹੈ। ਨਵੀਂ ਵੋਟਰ ਲਿਸਟ ਸੂਚੀ ਨੂੰ ਲੈ ਕੇ ਪੂਰੇ ਦੇਸ਼ ਵਿੱਚ ਐਸ I R form ਵੰਡੇ ਜਾ ਰਹੇ ਨੇ। ਕੁਝ ਲੋਕਾਂ ਨੇ ਫਾਰਮ ਭਰ ਕੇ ਵਾਪਸ ਕਰ ਦਿੱਤੇ ਹਨ। ਉਹਨਾਂ ਦੇ ਨਾਲ ਠੱਗੀ ਕਰਨ ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ, ਜਿਸ ਤੋਂ ਬਾਅਦ ਪੁਲਿਸ ਨੇ ਇੱਕ ਅਲਰਟ ਜਾਰੀ ਕੀਤਾ ਹੈ ਕਿ ਠੱਗ ਠੱਗ ਲੋਕਾਂ ਤੋਂ ਬਚ ਕੇ ਰਹੋ। ਉਹ ਫੋਨ ਕਰਕੇ ਆਪਣੇ ਆਪ ਨੂੰ ਬੀ ਐਲ ਓ ਯਾਨੀ ਕਿ ਬੂਥ ਲੈਵਲ ਅਫਸਰ ਦੱਸਦੇ ਹਨ। ਬੀ ਐਲ ਓ ਬਣ ਕੇ ਫੋਨ ਕਰਨ ਵਾਲਾ ਸ਼ਖਸ ਤੁਹਾਨੂੰ ਫੋਨ ਕਰਕੇ ਪੁੱਛਦਾ ਹੈ ਕਿ ਤੁਹਾਡਾ ਦੋ ਹਜ਼ਾਰ ਦੋ ਦੀ ਵੋਟਰ ਸੂਚੀ ਵਿੱਚ ਨਾਂ ਸ਼ਾਮਲ ਸੀ, ਜਿਸ ਤੋਂ ਬਾਅਦ ਠੱਗੀ ਮਾਰਨ ਵਾਲਾ ਸ਼ਖਸ ਤੁਹਾਨੂੰ ਭੇਜੇ ਗਏ ਸੁਨੇਹੇ S I R A P K ਤੇ ਕਲਿੱਕ ਕਰਨ ਨੂੰ ਕਹਿੰਦਾ ਹੈ ਤੇ ਇਸ ਦੇ ਨਾਲ ਜੁੜਿਆ O T P ਦੱਸਣ ਲਈ ਤੁਹਾਨੂੰ ਕਿਹਾ ਜਾਂਦਾ ਹੈ। ਜਿਵੇਂ ਹੀ ਤੁਸੀਂ ਉਸ ਲਿੰਕ ਤੇ ਕਲਿੱਕ ਕਰਕੇ O T P share ਕਰ ਕੀਤਾ, ਤੁਹਾਡੀ ਬੈਂਕ ਡਿਟੇਲ, ਤੁਹਾਡੀਆਂ ਤਸਵੀਰਾਂ, ਤੁਹਾਡੇ S M S ਸਾਰੇ ਠੱਗਾਂ ਕੋਲ ਪਹੁੰਚ ਜਾਂਦੇ ਹਨ। ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਚੋਣ ਕਮਿਸ਼ਨ ਦਾ ਕੋਈ ਵੀ ਬਲਾਕ ਲੈਵਲ ਦਾ ਅਫਸਰ ਤੁਹਾਡੇ ਤੋਂ O T P ਨਹੀਂ ਮੰਗਦਾ। ਕੋਈ ਵੀ ਦੁਨੀਆ ਦਾ ਬੈਂਕ ਜਾਂ ਕੰਪਨੀ ਤੁਹਾਡੇ ਤੋਂ O T P ਨਹੀਂ ਮੰਗਦੇ, ਕਿਉਂਕਿ ਜੇ O T P ਆਉਂਦਾ ਹੈ ਤਾਂ ਉਸ ਨੂੰ ਭਰਨ ਦੇ ਹੱਕਦਾਰ ਸਿਰਫ ਤੁਸੀਂ ਹੀ ਹੁੰਦੇ ਹੋ। ਇਸ ਗੱਲ ਨੂੰ ਸਮਝ ਲਓ, ਜੇ ਤੁਹਾਡੇ ਕੋਲ ਸਪੈਸ਼ਲ ਇੰਟੈਂਸਿਵ ਰਿਵੀਜ਼ਨ ਦੇ ਲਈ O T P number ਮੰਗਿਆ ਜਾਂਦਾ ਹੈ ਤਾਂ ਬਿਲਕੁਲ ਵੀ ਨਹੀਂ ਦੇਣਾ। ਕੋਈ ਵੀ B L O ਬਣ ਕੇ ਫੋਨ ਕਰਨ ਵਾਲਾ ਸ਼ਖਸ ਤੁਹਾਨੂੰ O T P ਲਈ ਜੇਕਰ ਧਮਕਾ ਰਿਹਾ ਹੈ ਤਾਂ ਤੁਸੀਂ ਨੇੜਲੇ ਦੇ ਪੁਲਿਸ ਸਟੇਸ਼ਨ ਤੇ ਜਾ ਕੇ ਸ਼ਿਕਾਇਤ ਦਿਓ ਜਾਂ ਫਿਰ ਫੋਨ ਰਾਹੀਂ ਜਾਣਕਾਰੀ ਦਿਓ, ਕਿਉਂਕਿ ਇੰਨਾ ਕੁ ਤੁਸੀਂ ਸਮਝ ਹੀ ਸਕਦੇ ਹੋ। ਜਿਹੜੇ B L O ਅਫਸਰ ਹੁੰਦੇ ਨੇ, ਜਿਹੜੇ ਸਰਕਾਰੀ ਅਧਿਕਾਰੀ ਹੁੰਦੇ ਨੇ, ਉਹਨਾਂ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿ ਉਹ ਕਿਸੇ ਨੂੰ ਫੋਨ ਕਰਕੇ ਜਾਣਕਾਰੀ ਪ੍ਰਾਪਤ ਕਰਨ ਜਾਂ ਜਾਣਕਾਰੀ ਲੈਣ।
ਐਸ ਆਈ ਆਰ ਜਿਹੜੀ ਵਿਧੀ ਹੈਗੀ ਹੈ, ਉਹ ਇੱਕ ਸਪੈਸੀਫਿਕ ਥਾਂ ਉੱਤੇ ਬੂਥ ਲਾਇਆ ਜਾਂਦਾ ਹੈ, ਉੱਥੇ ਜਾ ਕੇ ਲੋਕਾਂ ਨੇ ਇਹ ਜਾਣਕਾਰੀ ਦੇਣੀ ਹੁੰਦੀ ਹੈ। ਤੇ ਐਸ ਆਈ ਆਰ ਦੇ ਬਾਰੇ ਇੱਕ ਹੋਰ ਜਾਣਕਾਰੀ ਹਾਸਲ ਕਰਨੀ ਤੁਹਾਡੇ ਲਈ ਬਹੁਤ ਜ਼ਰੂਰੀ ਹੈ, ਨਹੀਂ ਤਾਂ ਤੁਸੀਂ ਤੁਸੀਂ ਮੁਸ਼ਕਲ ਵਿੱਚ ਫਸ ਸਕਦੇ ਹੋ। ਜੇਕਰ ਕੋਈ ਵੀ ਗਲਤ ਜਾਣਕਾਰੀ ਤੁਸੀਂ ਸਾਂਝੀ ਕੀਤੀ ਤਾਂ ਜੁਰਮਾਨੇ ਦੇ ਨਾਲ-ਨਾਲ ਤੁਹਾਨੂੰ ਜੇਲ੍ਹ ਜਾਣਾ ਵੀ ਪੈ ਸਕਦਾ ਹੈ। ਅਕਸਰ ਲੋਕ ਨੌਕਰੀ ਲਈ ਦੂਜੇ ਸੂਬਿਆਂ ਦੇ ਵਿੱਚ ਜਾਂਦੇ ਹਨ। ਇਸ ਦੌਰਾਨ ਉਹਨਾਂ ਨੇ ਦੋਵੇਂ ਸੂਬਿਆਂ 'ਚ ਵੋਟਾਂ ਬਣਾਈਆਂ ਹੁੰਦੀਆਂ ਨੇ ਤੇ ਜੇਕਰ ਤੁਸੀਂ ਦੋਵੇਂ ਸੂਬਿਆਂ ਵਿੱਚ ਐਸ ਆਈ ਆਰ ਫਾਰਮ ਭਰ ਦਿੱਤਾ ਤਾਂ ਤੁਹਾਨੂੰ ਕਾਨੂੰਨੀ ਕਾਰਵਾਈ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸੰਵਿਧਾਨ ਦੀ ਧਾਰਾ ਇਕੱਤੀ ਦੇ ਤਹਿਤ ਜੇਕਰ ਕੋਈ ਵੀ ਐਸ ਆਈ ਆਰ ਦੇ ਵਿੱਚ ਗਲਤ ਜਾਣਕਾਰੀ ਜਾਂ ਦੋਹਰੀ ਜਾਣਕਾਰੀ ਦਿੰਦਾ ਹੈ ਤਾਂ ਉਸ ਦੇ ਖਿਲਾਫ ਕਾਰਵਾਈ ਹੋਏਗੀ। ਜੇਕਰ ਤੁਹਾਡਾ ਵੋਟਰ ਸੂਚੀ 'ਚ ਦੋ ਜਗ੍ਹਾ ਦੋ ਲਿਸਟਾਂ ਵਿੱਚ ਨਾਮ ਹੈ ਤਾਂ ਸਭ ਤੋਂ ਪਹਿਲਾਂ ਬੀ ਐਲ ਓ ਨਾਲ ਸੰਪਰਕ ਕਰੋ। ਫਾਰਮ ਨੰਬਰ ਸੱਤ ਭਰ ਕੇ ਇੱਕ ਥਾਂ ਤੋਂ ਆਪਣਾ ਨਾਮ ਕਟਵਾ ਦਿਓ। ਫਾਰਮ ਨੰਬਰ ਸੱਤ ਵਿੱਚ ਤੁਸੀਂ ਆਪਣਾ ਨਾਮ ਅਤੇ ਐਪਿਕ ਨੰਬਰ ਤੇ ਸਹੀ ਕਾਰਨ ਦੱਸਣਾ ਹੁੰਦਾ ਹੈ, ਤੁਸੀਂ ਨਾਮ ਕਿਉਂ ਕਟਵਾ ਰਹੇ ਹੋ। ਸੋ ਇਹ ਫਰਾਡ ਇਹਨਾਂ ਦਿਨਾਂ ਵਿੱਚ ਦੇਸ਼ ਦੇ ਵਿੱਚ ਚੱਲ ਰਿਹਾ ਹੈ। ਜੇਕਰ ਤੁਸੀਂ ਉਸ ਤੋਂ ਬਚ ਕੇ ਰਹਿਣਾ ਹੈ ਤਾਂ ਸਹੀ ਜਾਣਕਾਰੀ ਤੁਹਾਨੂੰ ਮਿਲਣੀ ਬਹੁਤ ਜ਼ਰੂਰੀ ਹੈ। ਸੋ ਇਹ ਅਸੀਂ ਤੁਹਾਨੂੰ ਜਾਣਕਾਰੀ ਦਿੱਤੀ ਹੈ, ਇਸ ਤੋਂ ਅਲਰਟ ਰਹਿਣਾ। ਤੁਹਾਡਾ ਧੰਨਵਾਦ।